ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ। ਅੱਜ ਆਪਾਂ ਫੇਰ ਇੱਕ ਵਾਰੀ ਖੇਤ ਪਹੁੰਚੇ ਹਾਂ। ਖੇਤ ਤਾਂ ਵੈਸੇ ਰੋਜ਼ ਦੋ ਤਿੰਨ ਵਾਰੀ ਆਈਦਾ। ਅੱਜ ਆਪਾਂ ਆਪਣੀ ਜੀਰੀ ਦੇਖ ਕੇ ਆਵਾਂਗੇ। ਪਾਣੀ ਥੋੜ੍ਹਾ ਘਟਿਆ, ਬੋਰ ਬੂਰ ਚਲਾਏ ਨੇ, ਦੇਖਦੇ ਹਾਂ ਜਾ ਕੇ ਕੀ ਹਾਲਾਤ ਨੇ ਜੀਰੀ ਦੇ, ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਬਣੇ ਰਹੋ ਆਪਣੇ ਵਲੌਗ ਨਾਲ, ਸਾਰਾ ਦ੍ਰਿਸ਼ ਤੁਹਾਨੂੰ ਦਿਖਾਵਾਂਗੇ। ਪਾਣੀ ਹਜੇ ਵੀ ਬਹੁਤ ਹੈ ਵੈਸੇ, ਘਟਿਆ ਜ਼ਰੂਰ ਹੈ ਪਰ ਹੈਗਾ ਬਹੁਤ ਆ। ਦੇਖ ਰਹੇ ਹੋ ਤੁਸੀਂ ਜੀਰੀਆਂ, ਜੀਰੀਆਂ ਵੱਡੀਆਂ ਨੇ ਫੇਰ ਵੀ ਬਹੁਤ, ਹੁਣ ਚੱਲ ਨੀਵੀਆਂ ਬਹੁਤ ਹੋ ਗਈਆਂ। ਉਦੋਂ ਤਾਂ ਇਹ ਬਸ ਐਂ ਲਾ ਲਓ ਵੀ ਇਹ ਜੀਰੀ ਹੈ ਜਿਹੜੀ ਸਾਹਮਣੇ ਦੇਖ ਰਹੇ ਹੋ, ਉਹ ਤਾਂ ਬਸ ਚਾਰ ਪੰਜ ਉਂਗਲਾਂ ਦੀਂਹਦੀ ਸੀ, ਹੁਣ ਤੱਕ ਦੋ ਗਿੱਠਾਂ ਨੰਗੀ ਹੋ ਚੁੱਕੀ ਹੈ। ਪਾਣੀ ਘਟੀ ਜਾ ਰਿਹਾ ਵੈਸੇ। ਆਹ ਕੁਝ ਵਾਹਣ ਪਾਣੀ ਖਾ ਜਾਂਦੇ ਨੇ, ਕੁਝ ਬੋਰ ਵਗੈਰਾ ਚੱਲਦੇ ਨੇ। ਦੇਖ ਰਹੇ ਹੋ ਤੁਸੀਂ ਹਜੇ ਵੀ ਤਕਰੀਬਨ ਮੇਰੇ ਗੋਡੇ ਗੋਡੇ ਪਾਣੀ ਹਜੇ ਵੀ ਹੈਗਾ ਪਹੀ 'ਚ। ਇਹ ਵਾਹਣ 'ਚ ਪਾਣੀ ਬਹੁਤ ਆ ਵੈਸੇ। ਦੇਖਦੇ ਹਾਂ, ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਤਿੰਨ ਚਾਰ ਦਿਨਾਂ ਬਾਅਦ ਜੀਰੀ ਕੋਲੇ ਜਾ ਰਹੇ ਹਾਂ। ਵੈਸੇ ਤਾਂ ਰੋਜ਼ ਖੇਤ ਆਈਦਾ, ਪਰ ਬਾਹਰੋਂ ਦੇਖ ਕੇ ਮੁੜ ਜਾਈਦਾ, ਕਿਉਂਕਿ ਇੰਨੇ ਪਾਣੀ 'ਚ ਜਾਣਾ ਵੀ ਔਖਾ ਤੇ ਜਾ ਕੇ ਆਪਾਂ ਕਰ ਵੀ ਕੁਝ ਨਹੀਂ ਸਕਦੇ ਉਹਦਾ ਖਾਣਾ, ਹਨਾ। ਚਲੋ ਜਿਹੜਾ ਕੋਈ ਨੁਕਸਾਨ ਨਫਾ ਹੋਣਾ ਉਹ ਤਾਂ ਵਾਹਿਗੁਰੂ ਦੀ ਮਿਹਰ ਹੈ, ਉਹ ਤਾਂ ਆਪਾਂ ਕੁਝ ਨਹੀਂ ਕਰ ਸਕਦੇ। ਜੋ ਕਿਸਮਤ 'ਚ ਮਿਲਣਾ ਤਾਂ ਉਹੀ ਹੈ। ਪਰ ਐਂ ਵੀ ਚਲੋ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਹੈ, ਆਪਾਂ ਕਰ ਰਹੇ ਹਾਂ ਜਿੰਨੇ ਕੁ ਜੋਗੇ ਹੈਗੇ ਹਾਂ। ਇੱਕ ਦੋ ਬੋਰ ਖੋਲ੍ਹੇ ਹੋਏ ਨੇ ਵੀ ਚਲੋ ਜੇ ਪਾਣੀ ਨਿਕਲ ਜੇ ਹਨਾ, ਫਸਲ ਬਚ ਰਹੇ ਤਾਂ ਵਧੀਆ। ਚਲੋ ਬਾਕੀ ਜੋ ਕੁਛ ਕਿਸਮਤ 'ਚ ਹੈ ਉਸ ਦੇਣਾ ਵਾਹਿਗੁਰੂ ਨੇ, ਉਹ ਉਹਦੀ ਰਜ਼ਾ ਹੈ, ਉਹਦੀ ਮਰਜ਼ੀ ਹੈ ਹਨਾ। ਮੈਂ ਦੂਜੇ ਕੈਮਰੇ ਨਾਲ ਜੀਰੇ ਦੇ ਹਾਲਾਤ ਵੀ ਦਿਖਾਉਣਾ। ਦੇਖ ਲਓ ਜੀ, ਇਹ ਪਹੀ ਆ, ਪਹੀ ਦਾ ਪਾਣੀ ਹਜੇ ਵੀ ਤਕਰੀਬਨ ਗੋਡੇ ਤੋਂ ਥੋੜ੍ਹਾ ਜਿਹਾ ਨੀਵਾਂ, ਕਿਤੇ ਵੱਧ ਵੀ ਜਾਂਦਾ, ਕੋਈ ਪਹੀ ਉੱਚੀ ਨੀਵੀਂ ਦੇ। ਜੀਰੀਆਂ ਦੇਖ ਲਓ ਤੁਸੀਂ, ਨੰਗੀਆਂ ਵਾਹਵਾ ਹੋ ਗਈਆਂ, ਖੈਰ ਇਹੀ ਗੱਲ ਨਹੀਂ, ਦੋ ਢਾਈ ਢਾਈ ਗਿੱਠ ਨੀਵੀਆਂ ਹੋ ਚੁੱਕੀਆਂ ਨੇ ਪਾਣੀ। ਹਜੇ ਤੱਕ ਤਾਂ ਖੈਰ ਕੋਈ ਬਾਹਲਾ, ਚਲੋ ਬੇਦ ਬੂਦ ਪੈਣੇ ਸਟਾਰਟ ਹੋ ਚੁੱਕੇ ਨੇ। ਆਹ ਦੇਖ ਲਓ, ਚਿੱਟੀ ਜਿਹੀ ਹੋਣ ਲੱਗ ਗਈ ਜੀਰੀ ਉੱਤੋਂ। ਉਹ ਪਾਣੀ ਬਾਹਲਾ ਖੜ੍ਹਿਆ, ਕਈ ਦਿਨ ਹੋ ਗਏ, 5-6 ਦਿਨਾਂ ਤੋਂ ਪਾਣੀ ਦੇਖ ਰਹੇ ਹਾਂ ਆਪਾਂ ਹਨਾ, ਬਹੁਤ ਜ਼ਿਆਦਾ। ਬੇਦ ਬੂਦ ਤਾਂ ਖੈਰ ਪੈਣਗੇ, ਚਲੋ ਜੇ ਬਚ ਰਹੇ ਕੁਛ ਨਾ ਕੁਛ ਘੱਟ ਵੱਧ ਹੋ ਜੂ, ਕੁਛ ਤਾਂ ਹੋਵੇ। ਸਭ ਨੂੰ ਔਖਾ ਹੋ ਜਾਂਦਾ ਹਰ ਇੱਕ ਦਾ ਹੀ ਹੈ, ਕੋਈ ਤਕੜਾ ਚਾਹੇ ਮਾੜਾ, ਨੁਕਸਾਨ ਤਾਂ ਸਭ ਦਾ ਹੀ ਹੁੰਦਾ। ਵਾਹਿਗੁਰੂ ਚਲੋ ਸੁੱਖ ਹੈ। ਉਹ ਦੋ ਤਿੰਨ ਦਿਨਾਂ ਤੋਂ ਮੀਂਹ ਬੰਦ ਹੈ ਵੈਸੇ, ਮੀਂਹ ਤਾਂ ਨਹੀਂ ਪਿਆ ਖੈਰ, ਦੋ ਤਿੰਨ ਦਿਨ ਹੋ ਗਏ, ਸੁੱਖ ਹੈ ਵਾਹਿਗੁਰੂ ਦੀ ਮਿਹਰ ਨਾਲ। ਪਰ ਜਿਹੜਾ ਆਪਾਂ ਨੂੰ ਪਾਣੀ ਇੰਨੀ ਪਹਿਲੇ ਜਮ੍ਹਾਂ ਹੋ ਚੁੱਕਿਆ, ਕਿਉਂਕਿ ਤੁਹਾਡੇ ਪਿੰਡ ਫਲੇੜਾ ਲਵੇ ਆ, ਫਲੇੜੇ ਤੋਂ ਲੈ ਕੇ ਸਾਡੇ ਸਾਰੇ ਪਿੰਡਾਂ ਦਾ ਵੀ ਇੱਕੋ ਲੈਵਲ ਹੋਇਆ ਵਾ ਪਾਣੀ ਦਾ, ਕਿਉਂਕਿ ਵਾਹਣ ਨੀਵੇਂ ਨੇ ਸਾਡੇ, ਪਾਣੀ ਘੱਟ ਰਿਹਾ ਉਨੀ ਉੱਧਰੋਂ ਇੱਧਰ ਆ ਜਾਂਦਾ ਹਨਾ। ਵੀ ਹੌਲੀ ਹੌਲੀ ਸਾਰਾ ਪਾਣੀ ਘਟੂਗਾ, ਫਿਰ ਟਾਈਮ ਤਾਂ ਲੱਗੂਗਾ ਹੀ। ਫਿਰ ਜੀਰੀਆਂ ਵਾਹਵਾ ਨੰਗੀਆਂ ਹੋ ਚੁੱਕੀਆਂ ਨੇ, ਦੇਖਦੇ ਹਾਂ ਵੀ ਕੀ ਬਣਦਾ, ਜੀਰੀ ਬਚਦੀ ਹੈ ਜਾਂ ਨਾ ਬਚੇ। ਵੈਸੇ ਨੰਗੀਆਂ ਹੋਏ ਕੇ ਸੁਣਦੇ ਰਹਿੰਦੇ ਵੀ ਜੀਰੀਆਂ ਨੰਗੀਆਂ ਹੋ ਜਾਣ ਜੇ ਤਾਂ ਬਚ ਰਹਿੰਦੀ ਹੈ ਫਸਲ, ਉਹ ਫਸਲ ਨੂੰ ਸਾਹ ਆਉਂਦਾ ਰਹਿੰਦਾ ਹੈ ਨਾ, ਜੇ ਜਮਾਂ ਲੁਕ ਜੇ ਫਿਰ ਔਖਾ ਹੋ ਜਾਂਦਾ। ਬਾਕੀ ਦੇਖਾਂਗੇ ਕੀ ਬਣਦਾ ਹਾਲਾਤ।
ਕੋਸ਼ਿਸ਼ਾਂ ਜਾਰੀ ਨੇ, ਆਪਣੇ ਵੱਲੋਂ ਕਰ ਰਹੇ ਹਾਂ ਜਿੰਨੇ ਕੁ ਜੋਗੇ ਹੈਗੇ ਆ। ਜੇ ਫਸਲ ਬਚਾਈ ਜਾ ਸਕੇ ਤਾਂ ਵਧੀਆ ਗੱਲ ਹੈ। ਕੋਸ਼ਿਸ਼ ਹੈਗੀ ਜ਼ਰੂਰ ਹੈ, ਬਾਕੀ ਕਰਨਾ ਉਸ ਵਾਹਿਗੁਰੂ ਨੇ। ਮੈਂ ਸਾਹਮਣੇ ਦੇਖ ਰਿਹਾ ਹੁਣ ਇਹ ਵੀ ਵਾਹਣ ਠੇਕੇ ਤੇ ਚਾਚਾ ਜੀ ਦਾ ਵਾਹਣ, ਡਾਕਟਰ ਰਾਮ ਕੁਮਾਰ ਜੀ ਦਾ, ਇਹ ਫਲੇੜੇ ਦੇ ਭਰਾਵਾਂ ਨੇ ਲੈਤਾ ਹੋਇਆ। ਠੇਕੇ ਤੇ ਵਾਹਣਾ ਤੁਹਾਨੂੰ ਬਹੁਤ ਔਖਾ ਹੋ ਜਾਂਦਾ, ਪਤਾ ਹੀ ਹੈ ਨਾ, ਫਸਲ ਖਰਾਬ ਹੋ ਜੇ ਸਭ ਲਈ ਔਖਾ ਹੋ ਜਾਂਦਾ ਭਾਈ। ਠੇਕਾ ਭਰਨਾ ਕਿਹੜਾ ਸੌਖਾ ਹੈ। ਵਾਹਿਗੁਰੂ ਸੌਖੀ ਰੱਖੇ, ਬਸ ਇਹੀ ਅਰਦਾਸ ਬੇਨਤੀ ਹੈ। ਬਾਕੀ ਦੇਖਦੇ ਹਾਂ ਕੀ ਹਾਲਾਤ ਬਣਦੇ ਨੇ। ਆਹ ਉਰੇ ਬੋਰ ਹੈ ਜੀ, ਬੋਰ ਖੋਲ੍ਹਿਆ ਹੋਇਆ, ਪਾਣੀ ਜਾ ਰਿਹਾ ਉਹ ਥੋੜ੍ਹਾ ਮੋਟਾ ਹੈ, ਥੋੜ੍ਹਾ ਜਿਹਾ ਬੋਰ ਹੈ, ਪਾਣੀ ਘੱਟ ਖਿੱਚ ਰਿਹਾ, ਪਤਾ ਨਹੀਂ ਕੀ ਕਾਰਨ ਹੈ। ਇਹ ਬੋਰ ਇਕੱਲਾ ਦੂਜਾ ਹੀ ਹੈ, ਉਰੇ ਬੋਰ ਛੱਡਿਆ ਹੋਇਆ ਜੀ, ਆਹ ਭੜੋਲੀ ਆ। ਬੋਰ ਹੈ ਦੂਜੇ, ਇਕੱਲੇ ਪਾਣੀ ਵਾਸਤੇ ਇਹ ਚੱਲਦਾ ਨਹੀਂ ਹੈਗਾ, ਤਾਂ ਕਿ ਛੱਪੜੀ ਨਹੀਂ ਬਣਦੀ ਤਾਂ ਪਾਣੀ ਘੱਟ ਖਿੱਚਦਾ। ਉਧਰ ਇੱਕ ਹੋਰ ਬੋਰ ਖੋਲ੍ਹਿਆ ਹੋਇਆ ਅੱਗੇ, ਉਹ ਖੈਰ ਵਧੀਆ ਖਿੱਚ ਰਿਹਾ ਪਾਣੀ, ਘਟਿਆ ਜ਼ਰੂਰ ਆ ਪਾਣੀ, ਇਹੀ ਗੱਲ ਨਹੀਂ। ਜਿਵੇਂ ਆਹ ਖੱਬਲ ਖੁੱਬਲ ਦੇਖ ਰਹੇ ਤੁਸੀਂ, ਪਹਿਲਾਂ ਤਾਂ ਕੁਛ ਵੀ ਨਹੀਂ ਦੀਂਹਦਾ ਸੀਗਾ, ਖੱਬਲ ਖੁੱਬਲ ਦਿਸਣਾ ਸਟਾਰਟ ਤਾਂ ਹੋ ਗਿਆ ਪਾਹੀਆਂ 'ਚ। ਹਾਲਾਤ ਹਜੇ ਵੀ ਹੈ ਖਰਾਬ ਹੀ ਨੇ, ਇਹੀ ਗੱਲ ਨਹੀਂ, ਪਰ ਊਂ ਚਲੋ ਫਰਕ ਪਿਆ ਲੱਗਦਾ, ਘਟਿਆ ਪਾਣੀ ਜ਼ਰੂਰ ਹੈ। ਫਸਲ ਬਚੂ ਜਾਂ ਨਾ ਬਚੂ ਤਾਂ ਟਾਈਮ ਹੀ ਦੱਸੂਗਾ ਦੀ ਗੱਲ ਹੈ, ਵਾਹਿਗੁਰੂ ਜਾਣਦਾ। ਬਸ ਹੁਣ ਆਪਾਂ ਆਪਣੀ ਜੀਰੀ ਕੋਲੇ ਪਹੁੰਚਣ ਵਾਲੇ, ਤੁਹਾਨੂੰ ਉਹ ਵੀ ਦਿਖਾਵਾਂਗੇ ਜੀਰੀ। ਇਹ ਆਪਣੀ ਜੀਰੀ ਵੈਸੇ ਛੋਟੀ ਵੀ ਹੈ, 26 ਸੀ, 26 ਜੀਰੀ ਤੁਹਾਨੂੰ ਲੇਟ ਲੱਗਦੀ ਹੈ, ਛੋਟੀ ਵੀ ਹੁੰਦੀ ਹੈ। ਚਲੋ ਕੱਚੀ ਵੀ ਹੈ, ਸ਼ਾਇਦ ਚੱਲ ਹੀ ਪਵੇ ਹਨਾ। ਕਿਉਂ ਭਗੋਲੇ ਤੇ ਜੀ ਅੱਜ ਭਗੋਲੇ ਕਹਿੰਦੇ ਖਰਾਬ ਹੋ ਜਾਂਦਾ ਪਾਣੀ ਪੈ ਕੇ। ਬਾਕੀ ਹਾਲਾਤ ਇਹ ਦੇਖ ਹੀ ਰਹੇ ਹੋ ਕੁੱਲ ਮਿਲਾ ਕੇ, ਹੈ ਤਾਂ ਨਾਜ਼ੁਕ ਹੀ ਨੇ, ਪਰ ਉਮੀਦ ਹੈਗੀ ਆ ਵੀ ਸ਼ਾਇਦ ਫਸਲਾਂ ਬਚ ਲੈਣ। ਉਮੀਦ ਤੇ ਦੁਨੀਆ ਕਾਇਮ ਹੈ ਕਹਿੰਦੇ ਹੁੰਦੇ ਨੇ ਹਨਾ, ਤਾਂ ਉਮੀਦ ਹੀ ਹੈ ਇੱਕ ਬਸ, ਹੋਰ ਤਾਂ ਹੁਣ ਆਪਾਂ ਕਰ ਵੀ ਕੀ ਸਕਦੇ ਹਾਂ। ਆਪਦੇ ਵੱਲੋਂ ਮਿਹਨਤ ਜਾਰੀ ਹੈ। ਇਹ ਆ ਗਈ ਜੀ ਆਪਣੀ ਜੀਰੀ, ਦੇਖ ਰਹੇ ਹੋ ਤੁਸੀਂ ਪਿੱਛੇ ਜਿਵੇਂ ਆਹ ਖੱਬਲ ਖੁੱਬਲ ਦਿਸਣਾ ਸਟਾਰਟ ਹੋਇਆ, ਪਾਣੀ ਘਟਿਆ। ਜੀਰੀ ਤੁਹਾਨੂੰ ਦਿਖਾਉਣਾ ਮੈਂ ਦੂਜੇ ਕੈਮਰੇ ਨਾਲ ਵੀ। ਲੱਗਦੀ ਠੀਕ ਖੜੀ ਹੈ ਹਜੇ ਤੱਕ ਤਾਂ, ਨੰਗੀ ਹੋ ਗਈ ਸਾਰੀ ਵੈਸੇ। ਪਹਿਲਾਂ ਜਮਾਂ ਦਿਸਣੋਂ ਹਟ ਗਈ ਸੀ, ਕੇਰਾਂ ਲੁੱਕ ਗਈ ਸੀ ਸਾਰੀ, ਹੁਣ ਕੇਰਾਂ ਦਿਸਣੀ ਲੱਗੀ ਹੈ ਦੁਬਾਰੇ। ਮੈਂ ਦਿਖਾਉਣਾ ਦੂਜੇ ਕੈਮਰੇ ਨਾਲ। ਜੀਰੀ ਹੈ ਜੀ ਤਕਰੀਬਨ ਨੰਗੀ ਤਾਂ ਸਾਰੀ ਹੋ ਚੁੱਕੀ ਹੈ। ਇਹ ਹੋਰ ਛੋਟੀ ਥੋੜ੍ਹੀ ਜ਼ਿਆਦੇ, ਇਹ ਵੀ ਨੰਗੀ ਹੋ ਗਈ। ਇੱਧਰੋਂ ਅੱਗੇ ਤਾਂ ਸਾਰੀ ਨੰਗੀ ਹੋ ਚੁੱਕੀ ਹੈ ਹਨਾ। ਦੇਖਦੇ ਹਾਂ ਕੀ ਬਣੂਗਾ, ਬਚੂ ਨਾ ਬਚੂ ਤਾਂ ਚਲੋ ਟਾਈਮ ਦੱਸੂਗਾ। ਆਪਦੇ ਵੱਲੋਂ ਮਿਹਨਤ ਤਾਂ ਕਰ ਰਹੇ ਹਾਂ ਜਿੰਨੇ ਕੁ ਜੋਗੇ ਹੈਗੇ ਆ, ਗੇੜਾ ਮਾਰਦੇ ਹਾਂ ਦੋ ਤਿੰਨ ਵਾਰੀ ਦਿਨ 'ਚ। ਬੋਰ ਬੂਰ ਚਲਾਏ ਹੋਏ ਨੇ, ਤੁਹਾਨੂੰ ਪਹਿਲਾਂ ਹੀ ਦੱਸਿਆ।
ਹਾਲਾਤ ਤਾਂ ਕੁੱਲ ਮਿਲਾ ਕੇ ਖਰਾਬ ਹੀ ਨੇ। ਊਂ ਚਲੋ ਕਹਿੰਦੇ ਹੁੰਦੇ ਜੀਰੀ ਨੰਗੀ ਹੋਣ ਕੇ ਬਚ ਰਹਿੰਦੀ ਹੈ, ਜੀਰੀ ਨੰਗੀ ਹੋ ਚੁੱਕੀ ਹੈ ਸਾਰੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ। ਪਾਣੀ ਘਟਿਆ ਜ਼ਰੂਰ ਹੈ, ਉਰੇ ਵੀ ਪਾਣੀ ਪਹਿਲਾਂ ਬਹੁਤ ਸੀਗਾ, ਉਰੇ ਤੱਕ ਤਕਰੀਬਨ ਕਾਫੀ ਘਟ ਚੁੱਕਿਆ। ਜੀਰੀ ਸਾਰੀ ਨੰਗੀ ਆ। ਕੀ ਹਾਲਾਤ ਨੇ ਇਹ ਟਾਈਮ ਦੱਸੂਗਾ, ਬਚਦੀ ਹੈ ਨਾ ਬਚਦੀ ਹੈ, ਚਲੋ ਇਹ ਤਾਂ ਬਾਅਦ ਦੀ ਗੱਲ ਰਹਿ ਗਈ। ਹੁਣ ਜਿਹੜਾ ਆਪਣਾ ਕੰਮ ਆਪਾਂ ਉਹ ਕਰੀਏ, ਉਹ ਕਰ ਰਹੇ ਹਾਂ ਆਪਾਂ। ਸਾਡੀ ਜਿਹੜੇ ਕੋਈ ਪਾਈਪ ਲਾਈਨ ਹੈ, ਨਹਿਰ ਦਾ ਪਾਣੀ ਆਉਂਦਾ, ਪਾਈਪ ਲਾਈਨ ਪਈ ਹੋਈ ਹੈ। ਕੱਲ੍ਹ ਕੋਈ ਉਹ ਵੀ ਖੋਲ੍ਹ ਕੇ ਪਿੱਛੋਂ ਪਾਣੀ ਕਹਿੰਦੇ ਘੱਟ ਆ ਤੁਹਾਡੇ, ਪਾਣੀ ਹੋਰ ਪਾ ਦਈਏ। ਚਲੋ ਜਿਉਂਦੇ ਵਸਦੇ ਰਹਿਣ ਇਹ ਵੀ, ਤੇ ਨੁਕਸਾਨ ਕਰਨ ਵਾਲੇ ਵੀ ਜਿਉਂਦੇ ਰਹਿਣ। ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ, ਕੋਈ ਗੱਲ ਨਹੀਂ। ਚਲੋ ਜੇ ਇਹਨਾਂ ਨੂੰ ਕਿਸੇ ਦਾ ਨੁਕਸਾਨ ਕਰਕੇ ਕੁਛ ਮਿਲਦਾ ਤਾਂ ਚਲੋ ਕਰ ਲੈਣ ਦਿਓ ਭਾਈ। ਆਪਾਂ ਇਹ ਦੋ ਦਿਨ ਨੱਕੇ ਖੋਲ੍ਹ ਕੇ, ਪਾਣੀ ਬਹੁਤ ਪੈ ਰਿਹਾ ਸੀ ਪਿੱਛੋਂ, ਤਾਂ ਚਲੋ ਬੰਦੇ ਆਏ ਦੇਖ ਕੇ ਬੰਦ ਕਰ ਗਏ। ਇਹੀ ਸੋਚਾਂ ਵਾਲੇ ਬੰਦੇ ਵੀ ਹੈਗੇ ਨੇ ਇੱਥੇ, ਪਤਾ ਨਹੀਂ ਕੀ ਮਿਲਦਾ ਕਿਸੇ ਦਾ ਨੁਕਸਾਨ ਕਰਕੇ। ਸਾਡੀ ਫਸਲ ਮਰ ਜੂ, ਤੁਹਾਨੂੰ ਕੀ ਮਿਲ ਜੂਗਾ, ਹਨਾ। ਇਹ ਸੋਚ ਆਪਦੀ ਆਪਦੀ ਸਭ ਦੀ ਹੁੰਦੀ ਆ। ਵਿੱਚ ਪਾਣੀ ਹਜੇ ਵੀ ਦੇਖ ਲਓ ਜੀ ਬਹੁਤ ਖੜ੍ਹਿਆ, ਜਿੰਦੇ ਵਗੈਰਾ ਦਿਸ ਨਹੀਂ ਰਹੇ, ਲੁਕੇ ਪਏ ਨੇ। ਬੋਰ ਦੇ ਲਵੀ ਪਾਣੀ ਆਪਣੇ, ਛੋਟਾ ਬੋਰ ਆ ਜੀ ਆਪਣਾ। ਥੋੜ੍ਹਾ ਪਾਣੀ ਘਟਿਆ ਕੁਛ, ਇਹ 'ਚ ਵੀ ਕੱਢਣ ਦੀ ਕੋਸ਼ਿਸ਼ ਕਰਾਂਗੇ। ਤੇ ਆਪਣੀ ਉਹ ਵੀ ਖੇਲ ਦਬ ਚੁੱਕੀ ਹੈ, ਦੇਖੋ ਤੁਸੀਂ, ਖੇਲ ਹੀ ਛੱਡ ਗਈ ਤੇ ਛੱਡਣੀ ਵੀ ਹੋ ਚੁੱਕੀ ਆ। ਨੁਕਸਾਨ ਤਾਂ ਬਹੁਤ ਹੈ, ਹੁਣ ਕਰ ਵੀ ਕੀ ਸਕਦੇ ਹਾਂ ਕਿਤੇ ਸਾਰੇ ਨਹੀਂ। ਸਾਰੀ ਆਪਣੀ ਯਾਰ ਮਿਰਚਾਂ ਮੁਰਚਾਂ ਲੱਗੀਆਂ ਹੋਈਆਂ ਸੀ, ਸਬਜ਼ੀ ਸੁਬਜ਼ੀ ਸਾਰੀ ਮੱਚ ਚੁੱਕੀ ਹੈ ਜੀ, ਮਰ ਗਈ ਸਾਰੀ। ਨੁਕਸਾਨ ਬਹੁਤ ਹੈ, ਚਲੋ ਵਾਹਿਗੁਰੂ ਭਲਾ ਕਰੇ। ਹਾਲਾਤ ਕੁੱਲ ਮਿਲਾ ਕੇ ਖਰਾਬ ਨੇ ਭਾਈ। ਉਮੀਦ ਜ਼ਰੂਰ ਹੈ ਵੀ ਫਸਲ ਸ਼ਾਇਦ ਬਚੇ, ਨੁਕਸਾਨ ਤਾਂ ਹੋਊਗਾ, ਚਲੋ ਘੱਟ ਵੱਧ ਹੋ ਜੂਗੀ ਨਾ, ਕੁਛ ਤਾਂ ਹੋਵੇ, ਖਰਚੇ ਜੋਗੀ ਤਾਂ ਹੋ ਜਾਵੇ ਖਾਣਾ, ਜਿੰਨਾ ਖਰਚਾ ਖਾਂਦੀ ਹੈ, ਓਨਾ ਵੀ ਹੋ ਜੇ ਬਹੁਤ ਹੈ। ਨੁਕਸਾਨ ਆ, ਕੋਠਿਆਂ ਕੋਠਿਆਂ ਨੂੰ ਡਰ ਲੱਗਦਾ ਡਿੱਗ ਨਾ ਜਾਣ ਭਾਈ, ਪਾਣੀ ਕੋਠਿਆਂ ਦੇ ਦੇਖੋ ਵਿੱਚ ਕਿਵੇਂ ਵੜਿਆ ਹੋਇਆ। ਹਾਲਾਤ ਕੋਠੇ ਵਿੱਚ ਫੁੱਟ ਫੁੱਟ ਪਾਣੀ ਕੋਠੇ ਦੇ ਵਿੱਚ ਫਿਰ ਰਿਹਾ। ਸਾਰੀ ਸਬਜ਼ੀ ਸੁਬਜ਼ੀ ਲੱਗੀ ਸੀ, ਖਤਮ ਹੋ ਚੁੱਕੀ ਆ। ਹੁਣ ਤਾਂ ਇਕੱਲੀ ਜੀਰੀ ਦੀ ਉਮੀਦ ਆ ਵੀ ਜੀਰੀ ਬਚ ਰਹੇ ਤਾਂ ਵਧੀਆ। ਵੈਸੇ ਨੰਗੀ ਸਾਰੀ ਹੋ ਗਈ, ਇਹੀ ਗੱਲ ਨਹੀਂ, ਕੇਰਾਂ ਲੁੱਕ ਗਈ ਸੀ, ਬਿਲਕੁਲ ਹੀ ਦਿਸਣੋਂ ਹਟ ਗਈ ਸੀ ਜਮੀ, ਕਿਤੋਂ ਕਿਤੋਂ ਮਾੜੀ ਮੋਟੀ ਦੀਂਹਦੀ ਸੀ, ਹੁਣ ਤਕਰੀਬਨ ਨੰਗੀ ਤਾਂ ਸਾਰੀ ਹੋ ਗਈ। ਵੈਸੇ ਦੇਖ ਰਹੇ ਹੋ ਤੁਸੀਂ, ਦੇਖਦੇ ਹਾਂ ਬਾਕੀ ਕੀ ਬਣਦਾ, ਉਮੀਦ ਹੈ ਬਚ ਰਹੂਗੀ। ਬਾਕੀ ਜੀਰੀਆਂ ਵੱਡੀਆਂ ਨੇ ਇੱਥੇ ਸਾਰੀਆਂ ਤਕਰੀਬਨ, ਆਪਣੀ ਜੀਰੀ ਨੀਵੀਂ ਹੈ, ਛੋਟੀ ਹੈ, ਇਹਦਾ ਮਤਲਬ ਤਾਂ ਲੇਟ ਲਾਈ ਹੋਈ ਆਪਾਂ ਨੇ, ਤਾਂ ਕਰਕੇ ਦੇਖਦੇ ਹਾਂ ਬਾਕੀ ਉਮੀਦ ਜ਼ਰੂਰ ਹੈ ਬਚ ਰਹੂ। ਬਾਕੀ ਜੋ ਵਾਹਿਗੁਰੂ ਮਨਜ਼ੂਰ ਹੈ, ਹੋਣਾ ਤਾਂ ਐਂਡ ਤੇ ਉਹੀ ਆ। ਬਹੁਤ ਮੀਂਹ ਐਤਕੀ ਥੋੜ੍ਹਾ ਜ਼ਿਆਦਾ, ਇੰਨਾ ਲੰਬਾ ਕੰਮ, 3 ਦਿਨ ਲਗਾਤਾਰ ਮੀਂਹ, 48 ਤੋਂ 50 ਘੰਟੇ ਮੀਂਹ, 3-4 ਦਿਨ ਲਗਾਤਾਰ ਹੀ ਪੈਂਦਾ ਰਿਹਾ। ਬਹੁਤ ਜ਼ਿਆਦਾ ਮੀਂਹ ਪਿਆ। ਨਹੀਂ ਸਾਡੇ ਇੰਨਾ ਕਦੇ ਇੰਨੀ ਮਾਰ ਨਹੀਂ ਹੁੰਦੀ ਸੀ ਅੱਗੇ, ਕਿਉਂ ਚੱਲ ਪਾਣੀ ਜਿਹੜਾ ਚੱਲ ਕੇ ਆਉਂਦਾ ਹੁੰਦਾ, ਕਿਉਂ ਮੀਂਹ ਘੱਟ ਹੁੰਦਾ ਸੀ, ਚੱਲ ਕੇ ਤਾਂ ਆ ਜਾਂਦਾ, ਚਲੋ ਸੁੱਕ ਸੱਕ ਜਾਂਦਾ ਸੀਗਾ। ਇਹ ਮੀਂਹ ਇੰਨਾ ਜ਼ਿਆਦਾ ਪੈ ਗਿਆ, ਮੀਂਹ ਦਾ ਪਾਣੀ ਦਾ, ਬਾਕੀ ਇਹ ਵਾਹਣ ਨੀਵੇਂ ਨੇ, ਵਾਹਣ ਪਾਣੀ ਚੱਲ ਕੇ ਆ ਜਾਂਦਾ ਸਾਰਾ।
ਤਾਂ ਕਰਕੇ ਪਹੀ 'ਚ ਪਾਣੀ ਦੇਖ ਰਹੇ ਤੁਸੀਂ ਹਜੇ ਵੀ ਕਿੰਨਾ ਬਹੁਤ ਪਾਣੀ, ਇਹੀ ਗੱਲ ਨਹੀਂ ਖੈਰ ਹੈਗੀ, ਇਹ ਤਾਂ ਬਹੁਤ ਊਂ ਘਟਿਆ ਜ਼ਰੂਰ ਹੈ। ਆਈਂ ਉਮੀਦ ਲੱਗਦੀ ਹੈ ਵੀ ਸ਼ਾਇਦ ਬਚਦਾ ਰਹੇ, ਜੇ ਮੌਸਮ ਇਹੋ ਜਿਹੀ ਰਹੇ ਤਾਂ ਵਧੀਆ, ਬੱਦਲਵਾਈ ਜੀ ਰਹੇ। ਹੁਣ ਤਾਂ ਵੈਸੇ ਮੀਂਹ ਨਾ ਪਵੇ, ਧੁੱਪ ਵੀ ਨਾ ਪਵੇ, ਉਹ ਜੇ ਬਾਹਲੀ ਧੁੱਪ ਪਊਗੀ ਫਿਰ ਉਹ ਪਾਣੀ ਬਾਹਲਾ ਖੜਿਆ, ਫਸਲ ਫੇਰ ਹੀ ਨੁਕਸਾਨ ਹੋਊਗਾ, ਮੱਚਣ ਲੱਗ ਜੂਗੀ ਉਹ ਨਾ। ਵੀ ਇਹ ਵੀ ਬੇਨਤੀ ਹੈ ਵਾਹਿਗੁਰੂ ਅੱਗੇ, ਅਰਦਾਸ ਹੀ ਹੈ ਵੀ ਮੀਂਹ ਤਾਂ ਨਾ ਪਾਈ, ਹੁਣ ਧੁੱਪ ਵੀ ਨਾ ਪਾਈ ਬਾਹਲੀ, ਐਂ ਬੱਦਲਵਾਈ ਜੀ ਰਹੇ ਚਲੋ 5-4 ਦਿਨ, ਉਹ ਫਸਲ ਨੂੰ ਨੁਕਸਾਨ ਨਹੀਂ। ਜੇ ਧੁੱਪ ਬਾਹਲੀ ਪੈ ਗਈ ਤਾਂ ਫਸਲ ਝੁਲਸ ਜਾਂਦੀ ਹੈ, ਮੱਚਣ ਲੱਗ ਜੂਗੀ ਫਸਲ, ਫੇਰ ਵੀ ਨੁਕਸਾਨ ਹੋਊਗਾ। ਦੇਖਦੇ ਹਾਂ, ਉਹ ਆਪਣੀ ਚਰੀ ਖੜੀ ਹੈ, ਥੋੜੀ ਜਿਹੀ ਰਹਿ ਗਈ ਸੀ, ਮੈਂ ਵਾਢਾ ਚੱਲ ਰਿਹਾ ਸੀਗਾ, ਹੁਣ ਤਾਂ ਇੰਨੇ ਪਾਣੀ 'ਚ ਕਿੱਥੇ ਲਿਜਾਈ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਅਸਾਂ ਹੀ ਰੱਖਿਆ ਹੋਇਆ ਕੰਮ, ਹੋਰ ਤਾਂ ਇਹ ਬਸ ਹੁਣ ਸੰਨੀ ਸੁੰਨੀ ਪਾ ਕੇ ਗੁਜ਼ਾਰਾ ਚੱਲਦਾ। ਜ਼ਿਆਦਾ ਧੱਕਾ ਕਰ ਗਿਆ ਰੱਬ ਥੋੜਾ ਜਿਹਾ ਐਤਕੀ ਵੈਸੇ। ਚਲੋ ਨੁਕਸਾਨ ਤਾਂ ਹੋਰ ਪਾਸੇ ਬਹੁਤ ਆ, ਸਾਰੇ ਪਾਸੇ ਕਹਿੰਦੇ ਧੱਕਾ ਕਰ ਗਿਆ ਹਨਾ। ਪਤਾ ਨਹੀਂ ਕੀ ਮਨਜ਼ੂਰ ਆ ਇਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ, ਇਹ ਤਾਂ ਉਹੀ ਜਾਣਦਾ। ਪਰ ਫਿਰ ਵੀ ਚਲੋ ਕੋਈ ਗੱਲ ਨਹੀਂ, ਜਿਵੇਂ ਮਨਜ਼ੂਰ ਆ ਇਸ ਵਾਹਿਗੁਰੂ ਨੂੰ ਉਹੀ ਚੱਲਦਾ। ਉਮੀਦ ਹੀ ਹੈ ਵੀ ਸ਼ਾਇਦ ਬਚਤ ਰਹਿ ਜੂਗੀ ਪਾਣੀ, ਪਰ ਹਜੇ ਵੀ ਦੇਖ ਰਹੇ ਹੋ ਤੁਸੀਂ ਗੋਡੇ ਗੋਡੇ ਪਾਣੀ ਹਜੇ ਵੀ ਪਹੀ 'ਚ ਹੈਗਾ। ਦੇਖਦੇ ਹਾਂ ਬਸ ਕੀ ਬਣੂਗਾ, ਮਿਹਨਤ ਜਾਰੀ ਹੈ, ਬਾਕੀ ਚਲੋ ਜੋ ਹੋਣਾ ਸੋ ਹੋਣਾ, ਉਹਦੇ ਅੱਗੇ ਕਿਹੜਾ ਜ਼ੋਰ ਚੱਲਦਾ ਕਿਸੇ ਦਾ। ਰੱਬ ਨੂੰ ਕੌਣ ਕਹੇ, ਕਹਿੰਦਾ ਇੰਜ ਨਹੀਂ ਇੰਜ ਕਰ, ਰੱਬ ਨੂੰ ਕੌਣ ਕਹਿ ਸਕਦਾ ਵੀ ਭਈ ਐਂ ਨਹੀਂ ਐਂ ਕਰ। ਹਰ ਇੱਕ ਹੀ ਆਪਦਾ ਠੀਕ ਚਾਹੁੰਦਾ ਹੁੰਦਾ ਖੈਰ ਹਨਾ, ਨੁਕਸਾਨ ਤਾਂ ਕੋਈ ਨਹੀਂ ਚਾਹੁੰਦਾ ਹੁੰਦਾ ਵੀ ਐਂ ਹੋਵੇ, ਹਰ ਇੱਕ ਹੀ ਚੰਗਾ ਚਾਹੁੰਦਾ ਹੁੰਦਾ ਵੀ ਐਂ ਹੋ ਜੇ, ਐਂ ਹੋ ਜੇ। ਕੋਈ ਗੱਲ ਰੱਬ ਨੂੰ ਕਹਿੰਦਾ ਕਹੇ ਕੌਣ ਵੀ ਇੰਜ ਨਹੀਂ ਇੰਜ ਕਰ, ਕਰਨਾ ਤਾਂ ਉਹਨੇ ਆਪਦੀ ਮਰਜ਼ੀ ਨਾਲ ਹੀ ਹੈ ਹਨਾ। ਤੇ ਕਰਕੇ ਚਲੋ ਆਪਾਂ ਮਿਹਨਤ ਤੇ ਅਰਦਾਸ ਬੇਨਤੀ ਕਰ ਸਕਦੇ ਹਾਂ। ਬਾਕੀ ਫਸਲਾਂ ਦੇਖੋ ਵੀ ਵਧੀਆ ਨੰਗੀਆਂ ਹੋ ਚੁੱਕੀਆਂ ਨੇ, ਸ਼ਾਇਦ ਬਚ ਰਹਿਣਗੀਆਂ ਸਾਰੀਆਂ ਹੁਣ ਤਾਂ ਲੱਗਦਾ, ਜੇ ਹੋਰ ਮੀਂਹ ਮੂੰਹ ਨਾ ਪਿਆ। ਜੇ ਹੋਰ ਪੈਂਦਾ ਚਲੋ ਫਿਰ ਤਾਂ ਕਹਾਣੀ ਖਤਮ ਹੈ, ਫਿਰ ਤਾਂ ਕੋਈ ਹੱਲ ਨਹੀਂ। ਗਰਮੈਸ਼ ਬਹੁਤ ਹੈ, ਬੱਦਲਬਾਈ ਵੀ ਹੈਗੀ ਹੈ, ਊਂ ਠੀਕ ਹੈ, ਚਲਾਏ ਜੇ ਰਹੇ ਮੌਸਮ ਵਧੀਆ। ਗੱਲ ਕਰਕੇ ਧੁੱਪ ਦਾ ਹੋਰ ਨੁਕਸਾਨ ਹੈ। ਹਾਲਾਤ ਕੁੱਲ ਮਿਲਾ ਕੇ ਖਰਾਬ ਜ਼ਰੂਰ ਨੇ, ਪਰ ਠੀਕ ਹੁੰਦੇ ਜਾ ਰਹੇ ਨੇ। ਪਾਣੀ ਸੁੱਕ ਰਿਹਾ, ਘਟ ਰਿਹਾ, ਬੋਰਾਂ ਬੋਰਾਂ ਚੱਲ ਰਿਹਾ ਪਾਣੀ, ਕੋਸ਼ਿਸ਼ ਜਾਰੀ ਹੈ। ਬਾਕੀ ਚਲੋ ਜੋ ਹੋਣਾ ਸੋ ਹੋਣਾ ਹੀ ਹੈ। ਦੇਖਦੇ ਹਾਂ ਕੀ ਬਣੂਗਾ, ਕਿੱਦਾਂ ਗੱਲਬਾਤ ਹੈ, ਕੀ ਚੱਲਦਾ, ਤੁਹਾਨੂੰ ਸਾਰਾ ਅਪਡੇਟ ਦਿੰਦੇ ਰਹਾਂਗੇ। ਹਾਂਜੀ ਦੋਸਤੋ, ਸਾਰੇ ਖੇਤ 'ਚ ਆਪਾਂ ਗੇੜਾ ਮਾਰਿਆ ਆ। ਪਾਣੀ ਬਹੁਤ ਹੈ ਪਰ ਘਟਿਆ ਬਹੁਤ ਹੈ। ਜੀਰੀ ਸਾਰੀ ਨੰਗੀ ਹੋ ਚੁੱਕੀ ਹੈ ਇੱਕ ਵਾਰ ਤਾਂ, ਗਿੱਠ ਗਿੱਠ ਨੰਗੀ ਤਕਰੀਬਨ, ਕਿਤੇ ਅੱਧਾ ਗਿੱਠ ਕਿਤੇ ਗਿੱਠ ਨੰਗੀ ਹੋ ਚੁੱਕੀ ਹੈ। ਉਮੀਦ ਹੈ ਵੀ ਸ਼ਾਇਦ ਜੀਰੀ ਬਚ ਰਹੇ। ਸਾਰੇ ਫਸਲਾਂ ਹੀ ਨੰਗੀਆਂ ਹੋ ਚੁੱਕੀਆਂ ਨੇ ਵੈਸੇ। ਪਾਣੀ ਪਰ ਬਹੁਤ ਹੈ ਜੀ ਵੀ, ਗੋਡੇ ਗੋਡੇ ਪਾਣੀ ਪਹੀ 'ਚ ਵੀ ਖੜਿਆ। ਜੀਰੀ ਤਾਂ ਹੈਗੀ ਹੈਗਾ ਹਨਾ, ਵੱਟਾਂ ਵਗੈਰਾ ਤਾਂ ਨਹੀਂ ਦਿਸ ਰਹੀਆਂ, ਪਰ ਉਹ ਜੀਰੀਆਂ ਨੰਗੀਆਂ ਹੋ ਚੁੱਕੀਆਂ ਨੇ। ਇਸ ਕਰਕੇ ਉਮੀਦ ਹੈ ਵੀ ਫਸਲ ਸ਼ਾਇਦ ਬਚ ਰਹੇ।
ਕੋਸ਼ਿਸ਼ ਵੀ ਹੈ ਆਪਦੇ ਵੱਲੋਂ, ਬੋਰ ਬੂਰ ਖੋਲ੍ਹੇ ਹੋਏ ਨੇ, ਦੱਸਿਆ ਤੁਹਾਨੂੰ ਜਿਵੇਂ ਪਹਿਲਾਂ। ਤੇ ਵਾਹਿਗੁਰੂ ਅੱਗੇ ਅਰਦਾਸ ਵੀ ਹੋਰ ਮੀਂਹ ਨਾ ਪਾਈਂ ਤੇ ਧੁੱਪ ਵੀ ਨਾ ਬਾਹਲੀ ਕੱਢੀਂ। ਐਂ ਜੇ ਮੌਸਮ ਰਹੇ ਠੰਡਾ ਜਿਹਾ ਤਾਂ ਠੀਕ ਆ, ਤਾਂ ਬਚ ਰਹਿਣਗੀਆਂ। ਜੇ ਬਾਹਲਾ ਧੁੱਪ ਪੈ ਗਈ ਤਾਂ ਵੀ ਨੁਕਸਾਨ ਹੈ। ਪਾਣੀ ਹਜੇ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਖੜ੍ਹਿਆ, ਪਰ ਉਮੀਦ ਹੈ ਫਸਲ ਬਚ ਰਹਿਣ ਦੇ ਚਾਂਸ ਹੈਗੇ ਨੇ, ਜੇ ਇੱਥੇ ਸੁੱਖ ਰਹਿੰਦੀ ਹੈ। ਸਾਰੀ ਆਪਾਂ ਜੀਰੀ ਤੁਹਾਨੂੰ ਦਿਖਾਈ ਆ ਆਪਣੀ ਫਸਲ। ਵਾਹਿਗੁਰੂ ਅੱਗੇ ਅਰਦਾਸ ਵੀ ਕਰਿਓ ਵੀ ਬਚਦਾ ਰਹੇ। ਤੇ ਆਪਣੇ ਬਲੌਗ ਦੀ ਸਮਾਪਤੀ ਹੈ। ਤੇ ਅੱਗੇ ਸ਼ੇਅਰ ਵੀ ਕਰਿਓ ਤੇ ਪੇਜ ਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਮਿਲਾਂਗੇ ਦੁਬਾਰੇ ਅਗਲੇ ਬਲੌਗ। ਸ਼ੁਕਰੀਆ, thank you.